ਤੁਸੀਂ ਦੇਖਿਆ ਹੋਣਾ ਜਿੱਦੇ ਆਮ ਆਦਮੀ ਪਾਰਟੀ ਦੀ ਇਹ ਲਿਸਟ ਆਈ ਆ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਵੈਸੇ ਵੀ ਤੁਸੀਂ ਕਿਸੇ ਨਾਲ ਗੱਲ ਕਰੋ, ਇਸ ਗੱਲ ਦਾ ਭਾਰੀ ਵਿਰੋਧ ਹੋਇਆ ਕਿ ਇਹਨਾਂ ਕੋਲੇ 92 ਵਿਧਾਇਕ ਜਿੱਤਣ ਦੇ ਬਾਵਜੂਦ ਵੀ ਕੋਈ ਕੈਂਡੀਡੇਟ ਨਹੀਂ ਮਿਲਿਆ ਜਿਹੜੇ ਇਹ ਆਪਣੇ ਕੈਬਨਿਟ ਮੰਤਰੀਆਂ ਨੂੰ ਉਤਾਰ ਰਹੇ ਨੇ।
ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨੇ, 8 ਉਮੀਦਵਾਰ। ਉਲਟ ਫੇਰ ਉਦੋਂ ਹੋਇਆ ਜਦੋਂ 8 ਦੇ ਵਿੱਚੋਂ ਇੱਕ ਉਮੀਦਵਾਰ ਬੀਜੇਪੀ ਵਿੱਚ ਚਲਾ ਗਿਆ, ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ।
ਜਿਵੇਂ ਇਹਨਾਂ ਦਾ ਆਪਣਾ ਹੀ ਕਹਿ ਰਹੇ ਆ, ਇਹ ਇਹਨਾਂ ਦਾ ਮੈਨੂੰ ਲੱਗਦਾ 13 ਜ਼ੀਰੋ ਹੀ ਹੋ ਜਾਣਾ, ਇਹ ਜ਼ੀਰੋ ਹੀ ਰਹਿ ਜਾਣਗੇ। ਪਰ ਫਿਰ ਵੀ ਚਲੋ ਜੇ ਇੱਕ ਅੱਧੀ ਸੀਟ ਇਹ ਕੋਈ ਕੈਬਨਿਟ ਮੰਤਰੀ ਜਿੱਤ ਗਿਆ ਤਾਂ ਉਹਨੂੰ ਉਹ ਅਸਤੀਫਾ ਦੇਣਾ ਪਊਗਾ, ਉੱਥੇ ਜ਼ਿਮਨੀ ਚੋਣ ਹੋਊਗੀ ਤੇ ਇਹਦਾ ਭਾਰ ਆ ਜਿਹੜਾ ਉਹ ਮਾਨ ਸਰਕਾਰ ਤੇ ਹੀ ਪੈਣਾ।
ਤੁਹਾਨੂੰ ਕੀ ਲੱਗਦਾ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਚ ਆਉਂਦੇ ਨੇ, ਕਿਵੇਂ ਦੇ ਹਾਲਾਤ ਰਹਿਣ ਵਾਲੇ ਨੇ?
ਉਹ ਮੇਰੇ ਜਿਹੜੇ ਨਿੱਜੀ ਵਿਚਾਰ ਇਹ ਨੇ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਸੰਗਰੂਰ ਤੋਂ ਜਿਹੜੀ ਚੋਣ ਆ ਨਹੀਂ ਲੜਨੀ ਚਾਹੀਦੀ।
ਕੀ ਕਾਰਨ ਕੀ ਨੇ ਇਹ ਗੱਲ?
ਉਹਦਾ ਕਾਰਨ ਇਹ ਆ, ਦੇਖੋ ਜੀ, ਪੰਜਾਬ ਪਹਿਲਾਂ ਹੀ ਜਿਹੜਾ ਬਹੁਤ ਕਰਜ਼ੇ ਦੀ ਮਾਰ 'ਚ ਆ, ਇੱਕ ਜਿਹੜੀ ਜਿਮਨੀ ਚੋਣ ਆ ਕਿਤੇ ਉਹ ਹੋਰ ਨਾ ਸਾਡੇ ਦੁਆਰਾ ਖੜੇ ਹੋਵੇ, ਕਿਉਂਕਿ ਆਪਾਂ ਦੇਖਿਆ ਪਿਛਲੇ ਦਿਨੀ ਸੀਤਲ ਅੰਗੁਰਾਲ ਨੇ ਜਿਹੜੇ ਆਪਣੇ ਨਿੱਜੀ ਹਿੱਤਾਂ ਲਈ ਅਸਤੀਫਾ ਦੇ ਕੇ ਭਾਜਪਾ 'ਚ ਚਲੇ ਗਏ ਨੇ। ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਕਾਂਗਰਸ ਤੋਂ ਅਸਤੀਫਾ ਦੇ ਕੇ ਆਮ ਆਦਮੀ ਚਲੇ ਗਏ ਨੇ। ਤਾਂ ਮੈਂ ਸਮਝਦਾ ਜਿਹੜੀ ਇੱਕ ਜਿਮਨੀ ਚੋਣ ਆ ਇਹ ਪੰਜਾਬ ਸਰਕਾਰ ਨੂੰ 100 ਕਰੋੜ ਦੇ ਆਸ-ਪਾਸ ਪੈਂਦੀ ਆ, ਜਿਹੜਾ ਸਾਰਾ ਤੰਤਰ ਆ ਉਸ ਚੋਣ ਤੇ ਲੱਗ ਜਾਂਦਾ। ਉਹ ਵੀ ਪੰਜਾਬ ਦੇ ਵਿੱਚੋਂ ਬਹੁਤੇ ਇਹੋ ਜਿਹੇ 92 ਜਿੱਤ ਗਏ, ਬਹੁਤੇ ਇਹੋ ਜਿਹੇ ਕੈਂਡੀਡੇਟ ਜਮੀ ਨਵੇਂ ਜਿੱਤ ਗਏ ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਸੀ, ਤੇ ਅੱਜ 2 ਸਾਲਾਂ ਬਾਅਦ ਉਹਨਾਂ ਦੀ ਕਾਰਗੁਜ਼ਾਰੀ ਕੀ ਆ? ਜ਼ੀਰੋ। ਅੱਜ ਕੱਲ੍ਹ ਈਡੀ ਦਾ, ਸੀਬੀਆਈ ਦਾ, ਇਹ ਤਾਂ ਮੈਂ ਸਮਝਦਾ ਜਿਹੜੀਆਂ ਤਿੰਨ ਨੇ, ਸੀਬੀਆਈ, ਈਡੀ ਤੇ IT, ਇਹਨਾਂ ਨੇ ਤਾਂ ਭਾਜਪਾ ਨੂੰ ਜੁਆਇਨ ਹੀ ਕਰ ਲਿਆ।
ਕਾਂਗਰਸ ਪਾਰਟੀ ਦੇ ਵੱਡੇ ਲੀਡਰ ਐਮਪੀ ਰਵਨੀਤ ਬਿੱਟੂ ਵੀ ਛਾਲ ਮਾਰ ਗਏ, ਜਾਣੀ ਕਿ ਸੰਨ੍ਹ ਬੀਜੇਪੀ ਨੇ ਕਾਂਗਰਸ ਨੂੰ ਵੀ ਲਾ ਰੱਖੀ ਹੈ, ਕਿਵੇਂ ਦੇਖਦੇ ਹੋ?
ਅੱਜ ਜੇ ਰਵਨੀਤ ਬਿੱਟੂ ਨੇ ਆਪਣੀ ਕੋਈ ਜਾਣ ਦੀ ਖੁਸ਼ੀ ਜ਼ਾਹਰ ਕੀਤੀ ਆ, ਉਹਦੇ ਤੇ ਉਹਨੂੰ ਇੱਕ ਕਮੈਂਟ ਸਹੀ ਤੇ 500 ਉਹਨੂੰ ਗਾਲ ਪਈ। ਪਰ ਪੰਜਾਬ 'ਚ ਬੀਜੇਪੀ ਦਾ ਕੋਈ ਆਧਾਰ ਨਹੀਂ, ਬੀਜੇਪੀ ਇੱਥੇ ਮੁਕਾਬਲੇ 'ਚ ਹੈ। ਜਿੱਥੇ ਕਾਂਗਰਸ ਪਾਰਟੀ 'ਚ ਟਿਕਟਾਂ ਲਈ ਮਾਰਾਮਾਰੀ ਹੋ ਰਹੀ ਆ ਕਿ ਮੈਨੂੰ ਦਿਓ, ਉੱਥੇ ਪੰਜਾਬ 'ਚ ਜਿਹੜੀ ਭਾਜਪਾ ਉਹਦੀ ਕੋਈ ਚੋਣ ਲੜਨ ਨੂੰ ਤਿਆਰ ਨਹੀਂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਸੋ ਲਗਾਤਾਰ ਜਿਹੜੀਆਂ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀਆਂ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨੇ, 8 ਉਮੀਦਵਾਰ, ਪਰ ਵੱਡਾ ਕਿਤੇ ਨਾ ਕਿਤੇ ਉਲਟ ਫੇਰ ਉਦੋਂ ਹੋਇਆ ਜਦੋਂ 8 ਦੇ ਵਿੱਚੋਂ ਇੱਕ ਉਮੀਦਵਾਰ ਬੀਜੇਪੀ ਵਿੱਚ ਚਲਾ ਗਿਆ, ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਅਤੇ ਉਸ ਤੋਂ ਬਾਅਦ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਐਲਾਨ ਕੀਤਾ ਤੇ ਤੈਅ ਹੋ ਚੁੱਕਿਆ ਕਿ ਸਿਮਰਨਜੀਤ ਸਿੰਘ ਮਾਨ ਲੋਕ ਸਭਾ ਹਲਕਾ ਸੰਗਰੂਰ ਤੋਂ ਹੀ ਚੋਣ ਲੜਨਗੇ, ਕਿਉਂਕਿ ਪਹਿਲਾਂ ਵੀ ਸੰਗਰੂਰ ਤੋਂ ਐਮਪੀ ਜਿੱਤੇ ਨੇ, ਐਮਪੀ ਬਣੇ ਸੀ। ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਉਹਨਾਂ ਨੂੰ ਐਮਪੀ ਬਣਾਇਆ ਸੀ ਤੇ ਹੁਣ ਦੁਬਾਰਾ ਚੋਣ ਲੜਨਗੇ। ਜਾਣੀ ਕਿ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਰ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹ ਚੋਣ ਲੜਨਗੇ ਤੇ ਦੂਜੇ ਉਮੀਦਵਾਰ ਜਿਹੜੇ ਤੈਅ ਹੋਏ ਨੇ ਉਹ ਸਿਮਰਨਜੀਤ ਸਿੰਘ ਮਾਨ ਚੋਣ ਲੜਨਗੇ। ਸੋ ਅੱਗੇ ਜਿਹੜੀਆਂ ਹੋਰ ਪਾਰਟੀਆਂ ਨੇ, ਕਾਂਗਰਸ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਉਹਨਾਂ ਪਾਰਟੀਆਂ ਨੇ ਵੀ ਆਪਣੇ ਉਮੀਦਵਾਰ ਆਉਣ ਵਾਲੇ ਦਿਨਾਂ ਵਿੱਚ ਐਲਾਨਣੇ ਨੇ। ਸੋ ਗੱਲਬਾਤ ਸੰਗਰੂਰ ਦੀ, ਕਿਉਂਕਿ ਸੰਗਰੂਰ ਆ ਜਿਹੜੀ ਪੂਰੀ ਹੌਟ ਸੀਟ ਆ, ਪੂਰੇ ਪੰਜਾਬ ਚੋਂ ਸੰਗਰੂਰ ਨੂੰ ਦੇਖਿਆ ਜਾਂਦਾ, ਵੱਡੇ ਵੱਡੇ ਉਲਟ ਫੇਰ ਹੁੰਦੇ ਨੇ। ਸੋ ਜ਼ਿਲ੍ਹਾ ਸੰਗਰੂਰ ਬਾਰੇ ਗੱਲਬਾਤ ਕਰਨ ਲਈ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਕੰਦੋਲਾ ਸਾਡੇ ਨਾਲ ਮੌਜੂਦ ਨੇ। ਕੰਦੋਲਾ ਜੀ, ਸਵਾਗਤ ਹੈ ਤੁਹਾਡਾ Central Punjab TV ਤੇ।
ਪਹਿਲਾਂ ਤੁਹਾਡਾ Central Punjab TV ਦਾ ਤੇ ਤੁਹਾਡਾ ਅਮਨ ਜੀ ਬਹੁਤ ਬਹੁਤ ਧੰਨਵਾਦ। ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੰਦੋਲਾ ਸਾਹਿਬ, ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ ਸੰਗਰੂਰ ਬਹੁਤ ਜਾਣੀ ਕਿ ਹੌਟ ਸੀਟ ਮੰਨੀ ਜਾਂਦੀ ਆ ਪੂਰੇ ਪੰਜਾਬ 'ਚ। ਦੋ ਉਮੀਦਵਾਰ ਐਲਾਨੇ ਗਏ ਨੇ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਨਜੀਤ ਸਿੰਘ ਮਾਨ, ਬਾਕੀ ਐਲਾਨ ਹੋਣਾ। ਤੇ ਬਾਕੀ ਜੇ ਗੱਲਬਾਤ ਕਰੀਏ, ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕਰੀ, ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਵੱਲੋਂ ਕਦੋਂ ਕੁ ਆਸਾਂ ਨੇ ਕਿ ਜਿਹੜੇ ਉਮੀਦਵਾਰਾਂ ਦੀ ਲਿਸਟ, ਪਹਿਲੀ ਲਿਸਟ ਕਦੋਂ ਕੁ ਆ ਜਾਣੀ ਆ?
ਦੇਖੋ ਜੀ ਮਾਝਾ ਸਾਹਿਬ, ਕਾਂਗਰਸ ਆ ਜਿਹੜੀ ਇੱਕ ਵੱਡੀ ਪਾਰਟੀ ਆ, ਇਹਦਾ ਸੰਗਠਨ ਆ, ਉਹਦੇ 'ਚ ਚੋਣ ਜਿਹੜੀ ਕੰਪੇਨ ਕਮੇਟੀ ਆ, ਜਿਹੜੀ ਚੋਣਾਂ ਉਮੀਦਵਾਰਾਂ ਦੀ ਚੋਣ ਕਰਦੀ ਆ, ਉਹ ਕਮੇਟੀ ਆ ਜਿਹੜੀ ਉਹ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਬਣੀ ਹੋਈ ਆ। ਉਸ ਸਕਰੀਨਿੰਗ ਕਮੇਟੀ 'ਚ ਉਮੀਦਵਾਰਾਂ ਦੇ ਨਾਮ ਜਾਂਦੇ ਆ, ਜਿਹੜੇ ਕੈਂਡੀਡੇਟ ਆ ਉਹ ਅਪਲਾਈ ਕਰਦੇ ਆ ਤੇ ਉਹ ਤੋਂ ਬਾਅਦ ਉਹਨਾਂ ਦਾ ਬਕਾਇਦਾ ਸਰਵੇ ਹੁੰਦਾ ਤੇ ਫਿਰ ਉਹ ਐਵੇਂ ਜਿਹੜੀਆਂ ਲਿਸਟਾਂ ਨੇ ਉਹ ਜਾਰੀ ਹੁੰਦੀਆਂ ਨੇ। ਆਲ ਇੰਡੀਆ ਲੈਵਲ ਤੇ ਕਾਫੀ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਐਲਾਨ ਆ ਜਿਹੜਾ ਹੋ ਚੁੱਕਿਆ। ਜਿਹੜੀ ਪੰਜਾਬ ਵਾਲੀ ਲਿਸਟ ਆ ਇਹ ਵੀ ਅਪ੍ਰੈਲ ਦੇ ਜਿਹੜੇ ਪਹਿਲੇ ਹਫਤੇ 7-8 ਅਪ੍ਰੈਲ ਤੱਕ ਆ ਜਿਹੜੀ ਉਹ ਆ ਜਾਣੀ ਆ।
ਠੀਕ ਹੈ, ਕੀ ਲੱਗਦਾ ਤੁਹਾਨੂੰ, ਕਿਉਂਕਿ ਕਾਂਗਰਸ ਪਾਰਟੀ 'ਚ ਬਹੁਤ ਵੱਡੇ ਸਸਪੈਂਸ ਨੇ ਲੋਕ ਸਭਾ ਹਲਕਾ ਸੰਗਰੂਰ ਲਈ, ਕਿਹਾ ਜਾਂਦਾ ਕਿ ਸੁਖਪਾਲ ਸਿੰਘ ਖਹਿਰਾ ਆ ਸਕਦੇ ਨੇ, ਵਿਜੇਂਦਰ ਸਿੰਗਲਾ ਹੋ ਸਕਦੇ ਨੇ, ਦਲਵੀਰ ਸਿੰਘ ਗੋਲਡੀ ਉਮੀਦਵਾਰ ਹੋ ਸਕਦੇ ਨੇ, ਤਿੰਨ ਕੈਂਡੀਡੇਟਾਂ ਤੇ ਮਤਲਬ ਮੋਹਰ ਲੱਗ ਸਕਦੀ ਹੈ, ਇੱਥੋਂ ਤੱਕ ਕਹਿ ਰਹੇ ਨੇ। ਪਰ ਤੁਹਾਨੂੰ ਕੀ ਲੱਗਦਾ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਚ ਆਉਂਦੇ ਨੇ, ਕਿਵੇਂ ਦੇ ਹਾਲਾਤ ਰਹਿਣ ਵਾਲੇ ਨੇ?
ਦੇਖੋ ਜੀ, ਹਰ ਇੱਕ ਨੂੰ ਆਪਣੀ ਜਿਹੜੀ ਚੋਣ ਆ ਉਹ ਲੜਨ ਲਈ, ਆਪਣੀ ਉਮੀਦਵਾਰੀ ਲਈ ਮੰਗਣ ਦਾ, ਹਾਈ ਕਮਾਂਡ ਕੋਲੋਂ ਟਿਕਟ ਮੰਗਣ ਦਾ ਹੱਕ ਆ। ਪਰ ਮੈਂ ਸਮਝਦਾ ਜਿੱਥੇ ਤੱਕ ਤੁਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੀ ਗੱਲ ਕਰੀ ਆ, ਉਹ ਮੇਰੇ ਜਿਹੜੇ ਨਿੱਜੀ ਵਿਚਾਰ ਇਹ ਨੇ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਸੰਗਰੂਰ ਤੋਂ ਜਿਹੜੀ ਚੋਣ ਆ ਨਹੀਂ ਲੜਨੀ ਚਾਹੀਦੀ।
ਕੀ ਕਾਰਨ ਕੀ ਨੇ ਇਹ ਗੱਲ ਦੇ?
ਉਹਦਾ ਕਾਰਨ ਇਹ ਆ, ਦੇਖੋ ਜੀ, ਪੰਜਾਬ ਪਹਿਲਾਂ ਹੀ ਜਿਹੜਾ ਬਹੁਤ ਕਰਜ਼ੇ ਦੀ ਮਾਰ 'ਚ ਆ।
ਇੱਕ ਜਿਹੜੀ ਜਿਮਨੀ ਚੋਣ ਆ, ਕਿਤੇ ਉਹ ਹੋਰ ਨਾ ਸਾਡੇ ਦੁਆਰਾ ਖੜੇ ਹੋਵੇ, ਕਿਉਂਕਿ ਆਪਾਂ ਦੇਖਿਆ ਪਿਛਲੇ ਦਿਨੀ ਸੀਤਲ ਅੰਗੁਰਾਲ ਨੇ ਜਿਹੜੇ ਆਪਣੇ ਨਿੱਜੀ ਹਿੱਤਾਂ ਲਈ ਅਸਤੀਫਾ ਦੇ ਕੇ ਭਾਜਪਾ 'ਚ ਚਲੇ ਗਏ ਨੇ। ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਕਾਂਗਰਸ ਤੋਂ ਅਸਤੀਫਾ ਦੇ ਕੇ ਆਮ ਆਦਮੀ ਚਲੇ ਗਏ ਨੇ। ਤਾਂ ਮੈਂ ਸਮਝਦਾ ਜਿਹੜੀ ਇੱਕ ਜਿਮਨੀ ਚੋਣ ਆ, ਇਹ ਪੰਜਾਬ ਸਰਕਾਰ ਨੂੰ 100 ਕਰੋੜ ਦੇ ਆਸ-ਪਾਸ ਪੈਂਦੀ ਆ, ਜਿਹੜਾ ਸਾਰਾ ਤੰਤਰ ਆ ਉਸ ਚੋਣ ਤੇ ਲੱਗ ਜਾਂਦਾ। ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਵਧੀਆ ਧਾਕੜ ਲੀਡਰ ਨੇ, ਸਰਕਾਰ ਖਿਲਾਫ ਬੋਲਦੇ ਨੇ। ਉਹਨਾਂ ਦੀ ਪੰਜਾਬ ਦੀ ਜਿਹੜੀ ਅਸੈਂਬਲੀ ਆ, ਉਹਦੇ 'ਚ ਹਜੇ ਲੋੜ ਆ, ਕਿਉਂਕਿ ਜਿਹੜੀ 2027 ਦੀ ਇਲੈਕਸ਼ਨ ਆ, ਉਹਦੇ 'ਚ 3 ਸਾਲ ਦਾ ਸਮਾਂ ਪਿਆ। ਉਹ ਮੁੱਦੇ ਚੱਕਦੇ ਆ, ਜੇ ਉਹ ਇੱਥੋਂ ਲੜਨਗੇ, ਜੇ ਉਹ ਜਿੱਤ ਜਾਂਦੇ ਆ, ਤਾਂ ਉਹਨਾਂ ਨੂੰ ਉਹ ਆਪਣੀ ਜਿਹੜੀ ਭੁਲੱਥ ਵਾਲੀ ਸੀਟ ਆ ਉਹ ਖਾਲੀ ਕਰਨੀ ਪਊਗੀ।
ਠੀਕ ਹੈ।
ਸੋ ਮੈਂ ਸਮਝਦਾ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਵੈਸੇ ਬਹੁਤ ਸਿਆਣੇ ਬੰਦੇ ਆ। ਜਿਹੜੇ ਮੇਰੇ ਨਿੱਜੀ ਵਿਚਾਰ ਆ ਉਹ ਇਹ ਆ ਕਿ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਆਪਾਂ ਜਿਹੜੀ ਇਹ ਜਿਮਨੀ ਚੋਣ ਆ, ਇਹ ਆਪਣੇ ਪੰਜਾਬ ਦਾ ਹੀ ਪੈਸਾ, ਸਮੇਂ ਦੀ ਵੀ ਬਰਬਾਦੀ ਹੋਣੀ ਹੈ, ਪੈਸਾ ਵੀ ਲੱਗਣਾ, ਸਾਰਾ ਜਿਹੜਾ ਤੰਤਰ ਆ, ਹੋਰ ਸਾਰੇ ਹਲਕਿਆਂ ਦੇ ਜਿਹੜੇ ਕੰਮ ਨੇ ਉਹ ਬੰਦ ਹੋ ਜਾਂਦੇ ਨੇ। ਪਿੱਛੇ ਆਪਾਂ ਜਿਮਨੀ ਚੋਣਾਂ 'ਚ ਦੇਖਿਆ। ਸੋ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਜਿਹੜੀ ਚੋਣ ਆ ਇੱਥੋਂ ਨਹੀਂ ਲੜਨੀ ਚਾਹੀਦੀ।
ਬਿਲਕੁਲ ਤੁਸੀਂ ਸੋਚ ਰਹੇ ਹੋ ਇਹ ਗੱਲ, ਪਰ ਜਿਹੜੇ ਪੰਜ ਉਮੀਦਵਾਰ ਆਮ ਆਦਮੀ ਪਾਰਟੀ ਨੇ ਪੰਜੇ ਕੈਬਨਿਟ ਮੰਤਰੀ ਦਿੱਤੇ ਨੇ ਜੀ, ਕਿਵੇਂ ਦੇਖਦੇ ਹੋ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਕਰੋੜਾਂ ਰੁਪਏ ਲੱਗ ਕੇ ਫਿਰ ਦੁਬਾਰਾ ਜਿਮਨੀ ਚੋਣ ਹੋਣੀ ਆ, ਪਰ ਦੂਜੇ ਪਾਸੇ ਜੇ ਇਹਨਾਂ ਚੋਂ ਕੈਬਨਿਟ ਮੰਤਰੀਆਂ ਚੋਂ ਜਿੱਤਦੇ ਨੇ ਉੱਥੇ ਵੀ ਜਿਮਨੀ ਚੋਣ ਹੋਣੀ ਆ, ਇਹਦਾ ਮਤਲਬ ਆਮ ਆਦਮੀ ਪਾਰਟੀ ਵੀ ਗਲਤ ਕਰ ਰਹੀ ਹੈ?
ਬਿਲਕੁਲ ਜੀ, ਤੁਸੀਂ ਦੇਖਿਆ ਹੋਣਾ ਜਿੱਦੇ ਆਮ ਆਦਮੀ ਪਾਰਟੀ ਦੀ ਇਹ ਲਿਸਟ ਆਈ ਆ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਵੈਸੇ ਵੀ ਤੁਸੀਂ ਕਿਸੇ ਨਾਲ ਗੱਲ ਕਰੋ, ਇਸ ਗੱਲ ਦਾ ਭਾਰੀ ਵਿਰੋਧ ਹੋਇਆ ਕਿ ਇਹਨਾਂ ਕੋਲੇ 92 ਵਿਧਾਇਕ ਜਿੱਤਣ ਦੇ ਬਾਵਜੂਦ ਵੀ ਕੋਈ ਕੈਂਡੀਡੇਟ ਨਹੀਂ ਮਿਲਿਆ ਜਿਹੜੇ ਇਹ ਆਪਣੇ ਕੈਬਨਿਟ ਮੰਤਰੀਆਂ ਨੂੰ ਉਤਾਰ ਰਹੇ ਨੇ। ਤੁਸੀਂ ਇਹ ਮੰਨੋ ਜੇ ਇਹ ਵੈਸੇ ਤਾਂ ਦੇਖੋ ਜਿਵੇਂ ਇਹਨਾਂ ਦਾ ਆਪਣਾ ਹੀ ਕਹਿ ਰਹੇ ਆ, ਇਹ ਇਹਨਾਂ ਦਾ ਮੈਨੂੰ ਲੱਗਦਾ 13 ਜ਼ੀਰੋ ਹੀ ਹੋ ਜਾਣਾ, ਇਹ ਜ਼ੀਰੋ ਹੀ ਰਹਿ ਜਾਣਗੇ। ਪਰ ਫਿਰ ਵੀ ਚਲੋ ਜੇ ਇੱਕ ਅੱਧੀ ਸੀਟ ਇਹ ਕੋਈ ਕੈਬਨਿਟ ਮੰਤਰੀ ਜਿੱਤ ਗਿਆ ਤਾਂ ਉਹਨੂੰ ਉਹ ਅਸਤੀਫਾ ਦੇਣਾ ਪਊਗਾ, ਉੱਥੇ ਜਿਮਨੀ ਚੋਣ ਹੋਊਗੀ ਤੇ ਇਹਦਾ ਭਾਰ ਆ ਜਿਹੜਾ ਉਹ ਮਾਨ ਸਰਕਾਰ ਤੇ ਹੀ ਪੈਣਾ। ਪਰ ਇਹ ਸਮਝ ਤੋਂ ਬਾਹਰ ਆ, ਲੋਕ ਇਸ ਗੱਲ ਦਾ ਵਿਰੋਧ ਕਰਦੇ ਆ। ਹੁਣ ਲੋਕ ਜਾਗਰੂਕ ਨੇ ਕਿ ਇੱਕ ਬੰਦੇ ਨੂੰ ਆਪਾਂ ਯਾਰ 5 ਸਾਲ ਲਈ ਚੁਣਿਆ, ਉਹ 5 ਸਾਲ ਲੋਕਾਂ ਦੇ ਕੰਮ ਕਰੇ, ਉਹ ਜਿਹੜੇ ਉਹਨੂੰ ਡਿਊਟੀ ਲਾਈ ਆ ਉਹ ਸੇਵਾ ਨਿਭਾਵੇ। ਜੇ ਉਹ ਪੰਜਾਬ 'ਚ ਬਤੌਰ ਕੈਬਨਿਟ ਮੰਤਰੀ ਰਹਿ ਕੇ ਇੱਥੇ ਲੋਕਾਂ ਨੂੰ ਨਹੀਂ ਕੋਈ ਉਹਨਾਂ ਦੇ ਕੰਮ ਕਰ ਸਕਦਾ, ਕੋਈ ਸੁਧਾਰ ਕਰ ਸਕਦਾ, ਉਹ ਮੈਂਬਰ ਪਾਰਲੀਮੈਂਟ ਇੱਕ ਬਣ ਕੇ ਉਹ ਕੀ ਕਰ ਲੂਗਾ? ਸੋ ਇਹ ਗੱਲ ਆ ਵੀ ਇਹ ਲੋਕ ਹੁਣ ਜਾਗਰੂਕ ਨੇ। ਆਮ ਆਦਮੀ ਪਾਰਟੀ ਦਾ ਮੈਂ ਸਮਝਦਾ ਬਹੁਤ ਗਲਤ ਫੈਸਲਾ, ਇਹਨਾਂ ਨੂੰ ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਇਹਨਾਂ ਦੇ ਹੋਰ ਆਪਣੇ ਕਾਡਰ ਚੋਂ ਬੰਦਿਆਂ ਨੂੰ ਇਹ ਅਨਾਉਂਸ ਕਰਦੇ ਟਿਕਟਾਂ ਤੇ ਚੋਣ ਲੜਦੇ ਤਾਂ ਚੰਗਾ ਰਹਿੰਦਾ।
ਬਿਲਕੁਲ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਪਹਿਲਾਂ ਗੱਲਬਾਤ ਕੀਤੀ ਹੈ ਸੁਖਪਾਲ ਸਿੰਘ ਖਹਿਰਾ ਦੀ ਕਿ ਕੋਈ ਗੱਲ ਨਹੀਂ ਵੀ ਨਾ ਆਉਣ, ਕਿਉਂਕਿ ਪਹਿਲਾਂ ਹੀ ਉਹ ਐਮਐਲਏ ਨੇ, ਉਹਨਾਂ ਨੂੰ ਅਸੈਂਬਲੀ 'ਚ ਬਹੁਤ ਜ਼ਰੂਰਤ ਆ ਵਿਧਾਨ ਸਭਾ ਦੇ ਵਿੱਚ। ਬਾਕੀ ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜੇ ਕੈਂਡੀਡੇਟ, ਕਿਹੜੇ ਉਮੀਦਵਾਰ, ਕਿਉਂਕਿ ਉਸ ਤੋਂ ਬਾਅਦ ਵਿਜੇ ਇੰਦਰ ਸਿੰਗਲਾ ਤੇ ਦਲਵੀਰ ਸਿੰਘ ਗੋਲਡੀ ਰਹਿ ਗਏ, ਕਿਹੜੇ ਕੈਂਡੀਡੇਟ ਮਜ਼ਬੂਤ ਹੋਣਗੇ ਜੇ ਮਤਲਬ ਉਹਨਾਂ ਨੂੰ ਟਿਕਟ ਦਾ ਐਲਾਨ ਕੀਤਾ ਜਾਂਦਾ?
ਅਪਲਾਈ ਸਭ ਨੇ ਕੀਤਾ ਹੈ। ਜਿੱਥੋਂ ਤੱਕ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਦੀ ਗੱਲ ਆ, ਉਹ ਆਪ ਕੋਈ ਚੋਣ ਲੜਨ ਦੇ ਇੱਛੁਕ ਨਹੀਂ ਸੀ।
ਪਰ ਜਦੋਂ ਹਾਈ ਕਮਾਂਡ ਹੁਕਮ ਕਰਦੀ ਆ, ਹਾਈ ਕਮਾਂਡ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਹਾਈ ਕਮਾਂਡ ਨੇ ਸਰਵੇ ਕਰਾਇਆ ਪੰਜਾਬ ਦੀਆਂ 13 ਸੀਟਾਂ ਦਾ, ਉੱਥੇ ਜਿੰਨੇ ਕੈਂਡੀਡੇਟਾਂ ਨੇ ਅਪਲਾਈ ਕੀਤਾ ਸੀ ਪਲੱਸ ਜਿਹੜੇ ਉੱਥੋਂ ਜਿੱਤਣ ਵਾਲੇ ਆ, ਉਹਦੇ 'ਚੋਂ ਜਿਹੜਾ ਸਰਵੇ ਆ ਉਹ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਜਿਹੜਾ ਹੱਕ 'ਚ ਗਿਆ, ਬਲਕਿ ਇੱਥੋਂ ਵੀ ਪਟਿਆਲੇ ਤੋਂ ਵੀ। ਉਹ ਇਹ ਆ ਵੀ ਜਦੋਂ ਇਹ ਸਰਵੇ ਜਦੋਂ ਉਹਨਾਂ ਦੇ ਹੱਕ 'ਚ ਗਿਆ ਤਾਂ ਉਹ ਪਾਰਟੀ ਉਹਨਾਂ ਨੂੰ ਜੇ ਹੁਕਮ ਕਰਦੀ ਆ ਤਾਂ ਉਹ ਇਹ ਚੋਣ ਲੜਨਗੇ। ਬਾਕੀ ਜਿੱਥੋਂ ਤੱਕ ਰਹੀ ਸਾਡੇ ਜ਼ਿਲ੍ਹਾ ਪ੍ਰਧਾਨ ਦਲਬੀਰ ਗੋਲਡੀ ਜੀ ਦੀ, ਬਹੁਤ ਚੰਗੇ ਨੌਜਵਾਨ ਲੀਡਰ ਨੇ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਆ। ਜੇ ਪਾਰਟੀ, ਜੇ ਸਿੰਗਲਾ ਸਾਹਿਬ ਚੋਣ ਨਹੀਂ ਲੜਦੇ ਤਾਂ ਜੇ ਗੋਲਡੀ ਜੀ ਵੀ ਲੜਦੇ ਆ, ਉਹ ਵੀ ਮਜ਼ਬੂਤ ਕੈਂਡੀਡੇਟ ਨੇ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ, ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਦੁਬਾਰਾ ਚੋਣ ਲੜਨਗੇ ਜੀ? ਪਹਿਲਾਂ ਐਮਪੀ ਨੇ, ਕਿਉਂਕਿ ਬਹੁਤ ਵੱਡਾ ਉਲਟ ਫੇਰ ਕੀਤਾ, ਕਿਵੇਂ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ ਮਾਨ ਨਾਲ ਟੱਕਰ ਪੂਰੀ ਕਿਹੜੀ ਕਿਹੜੀ ਪਾਰਟੀ ਦੀ ਲੱਗਦੀ ਹੈ, ਕਿਵੇਂ ਦਾ ਰਹਿਣ ਵਾਲਾ ਇਸ ਵਾਰ?
ਦੇਖੋ, ਜਿੱਥੋਂ ਤੱਕ ਕੰਮਾਂ ਦਾ ਇਹ ਆਧਾਰ ਆ ਨਾ ਜੀ, ਜਿਹੜੀ ਵਿਜੇਂਦਰ ਸਿੰਗਲਾ ਜੀ ਦੀ ਜਿਹੜੀ ਰਿਪੋਰਟ ਆ, ਜਿਹੜੀ ਉਹਨਾਂ ਦੀ ਗੁੱਡ ਗਈ ਆ, ਵੈਰੀ ਗੁੱਡ ਗਈ ਆ, ਉਹ ਉਹਨਾਂ ਦੇ ਕੀਤੇ ਕੰਮਾਂ ਸਦਕਾ। ਉਹਨਾਂ ਦਾ ਜਦੋਂ ਬੰਦਾ ਆਪਣਾ PGI ਹਸਪਤਾਲ ਹੈ ਜਿਹੜਾ ਇਹ ਦੇਖਦਾ, ਸੰਗਰੂਰ ਕੈਂਸਰ ਵਾਲਾ ਹਸਪਤਾਲ ਦੇਖਦਾ, ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਰਹੀਆਂ ਨੇ, ਸਕੂਲਾਂ ਦੀ ਜਿਹੜੀ ਨੁਹਾਰ ਬਦਲੀ ਆ, ਸੜਕਾਂ ਬਣੀਆਂ ਨੇ, ਇਹ ਚੀਜ਼ਾਂ ਨੂੰ ਦੇਖ ਕੇ, ਸੋਹਣੇ ਪਾਰਕ ਬਣੇ ਨੇ, ਜਿਹੜੇ ਪਾਰਕ 'ਚ ਆਪਾਂ ਇੰਟਰਵਿਊ ਕਰ ਰਹੇ ਹਾਂ ਇਹ ਵੀ ਵਿਜੇਂਦਰ ਸਿੰਗਲਾ ਦੀ ਦੇਣ ਹੈ। ਇਹਨਾਂ ਨੂੰ ਦੇਖ ਕੇ, ਉਹਨਾਂ ਦੇ ਪਹਿਲਾਂ ਇੱਕ ਬਤੌਰ ਮੈਂਬਰ ਪਾਰਲੀਮੈਂਟ ਰਹਿੰਦੇ ਕੰਮਾਂ ਨੂੰ ਦੇਖ ਕੇ, ਜਿਹੜੇ ਇਹ ਸੰਗਰੂਰ ਹਲਕੇ ਤੋਂ ਬਿਨਾਂ ਨਾਲ ਦੇ ਹਲਕਿਆਂ ਦੇ ਲੋਕ ਵੀ ਆ, ਉਹਨਾਂ ਦੀ ਵੀ ਇੱਕ ਇੱਛਾ ਵੀ ਇੱਥੋਂ ਚੋਣ ਆ ਜਿਹੜੀ ਵਿਜੇਂਦਰ ਸਿੰਗਲਾ ਨੂੰ ਲੜਨੀ ਚਾਹੀਦੀ ਆ। ਤੇ ਤਾਂ ਕਰਕੇ ਇਹ ਉਹਨਾਂ ਨੇ ਜਿਹੜਾ ਸਰਵੇ ਹੋਇਆ ਤੇ ਹਾਈ ਕਮਾਂਡ ਵੀ ਚਾਹੁੰਦੀ ਆ ਵੀ ਸਿੰਗਲਾ ਸਾਹਿਬ ਚੋਣ ਲੜਨ। ਬਾਕੀ ਥੋੜ੍ਹੇ ਦਿਨਾਂ 'ਚ ਤੁਹਾਨੂੰ ਮੈਂ ਦੱਸਿਆ ਵੀ ਟਿਕਟਾਂ ਦਾ ਜਿਹੜੀ ਇਹ ਅਨਾਉਂਸਮੈਂਟ ਆ ਹੋ ਜਾਣੀ ਆ ਤੇ ਸਾਰਾ ਕੁਛ ਇਹ ਜਿਹੜਾ ਸਾਫ਼ ਹੋ ਜਾਊਗਾ।
ਬਿਲਕੁਲ, ਤੁਸੀਂ ਕੰਮਾਂ ਦੀ ਗੱਲ ਕੀਤੀ ਹੈ ਕਿ ਸ਼੍ਰੀ ਵਿਜੇਂਦਰ ਸਿੰਗਲਾ ਨੇ ਬਹੁਤ ਕੰਮ ਕੀਤੇ ਨੇ ਆਪਣੇ ਕਾਰਜਕਾਲ ਅਨੁਸਾਰ, ਫਿਰ ਵੱਡੀ ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ? ਹੁਣ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਆ, ਪਰ ਉਦੋਂ ਫਿਰ ਵੱਡੀ ਹਾਰ ਕਿਵੇਂ ਹੋਈ, ਉਹਦਾ ਕਾਰਨ ਕੀ ਮੰਨਦੇ ਹੋ?
ਉਹਦੇ ਕਈ ਕਾਰਨ ਨੇ ਮਾਝਾ ਸਾਹਿਬ। ਸਭ ਤੋਂ ਜਿਹੜਾ ਵੱਡਾ ਕਾਰਨ ਇਹ ਸੀ ਕਿ ਜਿਹੜੀਆਂ ਦੋ ਪਾਰਟੀਆਂ ਅਕਾਲੀ ਤੇ ਕਾਂਗਰਸੀ, ਇਹ ਲੰਮੇ ਸਮੇਂ ਤੋਂ ਪੰਜਾਬ ਤੇ ਰਾਜ ਕਰ ਰਹੀਆਂ ਸੀ। ਉਹਦਾ ਕਾਰਨ ਇਹ ਸੀ ਕਿ ਪਿਛਲੇ ਸਮੇਂ 'ਚ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਕਾਫੀ ਰੁਜ਼ਗਾਰ ਦੀ ਜਿਹੜੀ ਦਿੱਕਤ ਆਈ, ਨੌਜਵਾਨੀ ਬਾਹਰ ਨੂੰ ਜਾਣ ਲੱਗ ਗਈ ਤੇ ਇਹਨਾਂ ਨੇ ਨਾਅਰਾ ਦਿੱਤਾ ਆਮ ਆਦਮੀ ਪਾਰਟੀ ਵਾਲਿਆਂ ਨੇ, ਬਹੁਤ ਜਣੀ ਲੋਕਾਂ ਨੂੰ ਲੁਭਾਉਣੇ ਨਾਅਰੇ, ਨੌਜਵਾਨਾਂ ਨੂੰ ਨੌਕਰੀਆਂ ਦਾ, ਇੱਥੇ ਤੱਕ ਕਿ ਇੱਕ ਦੋ ਕਾਂਗਰਸੀ ਅਕਾਲੀ ਲੀਡਰਾਂ ਦੇ ਬੱਚਿਆਂ ਦੇ ਨਾਂ ਲੈ ਲੈ ਕੇ ਇਹਨਾਂ ਨੇ ਹਰ ਇੱਕ ਜਿਹੜੀਆਂ ਕਾਨਫਰੰਸਾਂ ਨੇ, ਸੋਸ਼ਲ ਮੀਡੀਆ ਤੇ ਇਹਨਾਂ ਦੇ IT cell ਨੇ ਉਹ ਗੱਲਾਂ ਝੂਠੀਆਂ ਫੈਲਾਈਆਂ ਤੇ ਉਹਦੇ ਕਰਕੇ ਲੋਕ ਗੁੰਮਰਾਹ ਹੋ ਗਏ। ਦੂਸਰਾ, ਬੀਬੀਆਂ ਜਿਹੜੀਆਂ ਨੂੰ 1000 ਰੁਪਏ ਦਾ ਇਹ ਵਾਅਦਾ ਕਰਕੇ ਕਿ ਅਸੀਂ ਭਾਈ ਸਾਡੀ ਸਰਕਾਰ ਬਣਨ ਤੇ 1000 ਰੁਪਇਆ ਤੁਹਾਨੂੰ ਤੁਹਾਡੇ ਖਾਤਿਆਂ 'ਚ ਪਾਵਾਂਗੇ, ਉਸ 'ਚ ਜਿਹੜੀਆਂ ਘਰਾਂ ਦੇ ਆਮ ਆਪਣੇ ਪਰਿਵਾਰ ਨੇ, ਕਿਤੇ ਦੋ ਬੀਬੀਆਂ ਨੇ, ਕਿਤੇ ਸੱਸ ਨੂੰਹ ਨੇ, ਕਿਤੇ ਦੋ ਨੂੰਹਾਂ ਨੇ, ਤੇ ਉਹਨਾਂ ਨੂੰ ਲੱਗਿਆ ਕਿ ਸਰਕਾਰ ਸਾਨੂੰ ਇਹ ਪੈਸੇ ਪਾਊਗੀ। ਉਹਨਾਂ ਨੇ ਇੱਕ ਲਹਿਰ ਖੜੀ ਕਰਤੀ ਵੀ ਇਹਨਾਂ ਨੂੰ ਮੌਕਾ ਦਿਓ। ਉਸ ਕਰਕੇ ਦੇਖੋ ਵੀ ਪੰਜਾਬ ਦੇ ਵਿੱਚੋਂ ਬਹੁਤੇ ਇਹੋ ਜਿਹੇ 92 ਜਿੱਤ ਗਏ, ਬਹੁਤੇ ਇਹੋ ਜਿਹੇ ਕੈਂਡੀਡੇਟ ਜਮੀ ਨਵੇਂ ਜਿੱਤ ਗਏ ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਸੀ। ਤੇ ਅੱਜ 2 ਸਾਲਾਂ ਬਾਅਦ ਉਹਨਾਂ ਦੀ ਕਾਰਗੁਜ਼ਾਰੀ ਕੀ ਆ? ਜ਼ੀਰੋ। ਹੁਣ ਲੋਕ ਪਛਤਾਵਾ ਵੀ ਇਸ ਗੱਲ ਦਾ ਕਰ ਰਹੇ ਨੇ ਕਿ ਅਸੀਂ ਇਹ ਵੱਡੀ ਗਲਤੀ ਕਰ ਲਈ। ਘੱਟੋ ਘੱਟ ਜਿਹੜੀ ਇਹ ਸਰਕਾਰ ਕਾਂਗਰਸ ਦੀ ਸਰਕਾਰ ਤੀ, ਇਹ ਜਿਹੜੀ ਡਿਵੈਲਪਮੈਂਟ ਦੇ ਕੰਮ ਆ ਉਹ ਤਾਂ ਹੋਇਆ। ਪਹਿਲਾਂ ਸ਼ੁਰੂ 'ਚ ਕਿਸਾਨੀ ਦਾ ਕਰਜ਼ਾ ਵੀ ਮਾਫ ਹੋਇਆ, ਚਾਹੇ ਜਿੰਨਾ ਵੀ ਹੋਇਆ। ਤੇ ਉਸ ਕਰਕੇ ਉਹ ਇਸ ਗੱਲ ਤੇ ਹੁਣ ਉਹਨਾਂ ਨੂੰ ਪਛਤਾਵਾ ਵੀ ਆ। ਤਾਂ ਕਰਕੇ ਤੁਸੀਂ ਦੇਖੋ ਨਾ, ਹੁਣ ਇਹ ਆਮ ਆਦਮੀ ਪਾਰਟੀ 2 ਸਾਲ ਦੇ ਆਪਣੇ ਰਾਜ ਤੋਂ ਬਾਅਦ ਉਹਨੂੰ ਭਰੋਸਾ ਨਹੀਂ ਆਪਣੇ ਜਿਹੜਾ ਕਾਡਰ ਆ ਉਹਦੇ ਤੇ, ਉਹ ਆਪਣੇ ਕੈਬਨਿਟ ਮੰਤਰੀਆਂ ਨੂੰ ਚੋਣ ਲੜਾ ਰਹੀ ਆ। ਉਹਦਾ ਕਾਰਨ ਇਹ ਇੱਕ ਵੱਡਾ ਸਰਕਾਰ ਨੂੰ ਵੀ ਪਤਾ। ਉਹਦੇ ਮੌਜੂਦਾ ਦੇਖੋ ਇੱਕ ਐਮਪੀ ਸਰਕਾਰ ਦੇ ਵਿੱਚੋਂ ਅੱਜ ਤੱਕ ਕੋਈ ਭੱਜ ਕੇ ਜਾਂਦਾ ਨਹੀਂ ਦੇਖਿਆ ਜੀ। ਦੇਖੋ ਆਪੋਜੀਸ਼ਨ ਹੈ, ਕਾਂਗਰਸ ਆ, ਉਹ ਚੋਂ ਵੀ ਕੋਈ ਲੱਗਦਾ ਇੱਧਰ ਹੈ, ਜਿਵੇਂ ਬੀਜੇਪੀ ਅੱਜ ਕੱਲ੍ਹ ਈਡੀ ਦਾ, ਸੀਬੀਆਈ ਦਾ, ਇਹ ਤਾਂ ਮੈਂ ਸਮਝਦਾ ਜਿਹੜੀਆਂ ਤਿੰਨ ਨੇ ਸੀਬੀਆਈ, ਈਡੀ ਤੇ IT, ਇਹਨਾਂ ਨੇ ਤਾਂ ਭਾਜਪਾ ਨੂੰ ਜੁਆਇਨ ਹੀ ਕਰ ਲਿਆ। ਇਹ ਜਿਵੇਂ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਚਾਹੁੰਦੇ ਆ, ਕਿਹੜੇ ਲੀਡਰ ਨੂੰ ਇਹਨਾਂ ਨੇ ਆਪਣੀ ਵਾਸ਼ਿੰਗ ਮਸ਼ੀਨ 'ਚ ਧੋਤਾ, ਉਹ ਸਾਫ਼ ਆ। ਤੇ ਦੂਸਰੇ ਤੇ ਉਹਨਾਂ ਟਾਈਮ ਪ੍ਰੈਸ਼ਰ ਬਣਾਉਂਦੇ ਆ ਵੀ ਜਾਂ ਜੁਆਇਨ ਕਰ ਜਾਂ ਅਸਤੀਫਾ ਦੇ, ਸਾਡੇ ਵਾਲੇ ਪਾਸੇ ਆ ਜਾ, ਫਿਰ ਤੂੰ ਭ੍ਰਿਸ਼ਟਾਚਾਰ ਤੋਂ ਬਿਲਕੁਲ ਮੁਕਤ ਹੋ ਜਾਏਗਾ।
ਠੀਕ ਹੈ। ਵੈਸੇ ਕੰਦੋਲਾ ਜੀ, ਕਿਵੇਂ ਦੇ ਤੁਸੀਂ ਚਲੋ ਟਿੱਪਣੀ ਕਰੀ ਆ ਕਿ ਉਹ ਬੀਜੇਪੀ 'ਚ ਚਲੇ ਗਏ, ਪਰ ਤੁਹਾਡੇ ਵੱਡੇ ਲੀਡਰ, ਕਾਂਗਰਸ ਪਾਰਟੀ ਦੇ ਵੱਡੇ ਲੀਡਰ ਐਮਪੀ ਰਵਨੀਤ ਬਿੱਟੂ ਵੀ ਛਾਲ ਮਾਰ ਗਏ, ਜਾਣੀ ਕਿ ਸੰਨ ਬੀਜੇਪੀ ਨੇ ਕਾਂਗਰਸ ਨੂੰ ਵੀ ਲਾ ਰੱਖੀ ਹੈ। ਕਿਵੇਂ ਦੇਖਦੇ ਹੋ?
ਕਾਫੀ ਵੱਡੇ ਪੱਧਰ ਤੇ ਇਹ ਸਿਲਸਿਲਾ ਚੱਲ ਰਿਹਾ ਜੀ। ਪਹਿਲਾਂ ਦੋ ਤਿੰਨ ਸਟੇਟਾਂ 'ਚ ਸਰਕਾਰਾਂ ਤੋੜੀਆਂ ਨੇ, ਇੱਥੋਂ ਤੱਕ ਕਿ ਜਿਹੜੇ ਆਪਣਾ ਮੱਧ ਪ੍ਰਦੇਸ਼ ਦੇ ਪਿਛਲੇ ਕਾਂਗਰਸ ਨੂੰ ਫਤਵਾ ਮਿਲਿਆ ਤੀ, ਉਹ ਜਿਹੜਾ ਮੁੱਖ ਮੰਤਰੀ ਤੀ ਸਾਡਾ, ਉਸ ਨੂੰ ਵੀ, ਫਿਰ ਮਹਾਰਾਸ਼ਟਰ 'ਚ ਵੀ ਇਹਨਾਂ ਨੇ ਕਾਫੀ ਸਟੇਟਾਂ 'ਚ ਆਪਣੀ ਈਡੀ ਦਾ, ਸੀਬੀਆਈ ਦਾ ਇਸਤੇਮਾਲ ਕਰਕੇ ਸਰਕਾਰਾਂ ਤੋੜੀਆਂ ਨੇ। ਜਿੱਥੋਂ ਤੱਕ ਰਵਨੀਤ ਬਿੱਟੂ ਦੀ ਗੱਲ ਆ, ਉਹਨੂੰ ਤਿੰਨ ਵਾਰ ਕਾਂਗਰਸ ਨੇ ਐਮਪੀ ਬਣਾਇਆ। ਹੁਣ ਕੀ ਹੋਇਆ, ਪਾਰਟੀ ਦਾ ਸਰਵੇ ਚੱਲ ਰਿਹਾ। ਹੁਣ ਸਰਵੇ ਦੇ ਵਿੱਚ ਜੇ ਤੁਸੀਂ ਸੀਟ ਨਹੀਂ ਜਿੱਤ ਰਹੇ ਤਾਂ ਇਹਦਾ ਮਤਲਬ ਤਾਂ ਇਹ ਨਹੀਂ ਵੀ ਨਾ ਤੁਸੀਂ ਛਾਲ ਮਾਰ ਕੇ ਦੂਸਰੀ ਪਾਰਟੀ 'ਚ ਵਗ ਜਾਓ। ਅੱਜ ਜੇ ਰਵਨੀਤ ਬਿੱਟੂ ਨੇ ਆਪਣੀ ਕੋਈ ਜਾਣ ਦੀ ਖੁਸ਼ੀ ਜ਼ਾਹਰ ਕੀਤੀ ਆ, ਉਹਦੇ ਤੇ ਉਹਨੂੰ ਇੱਕ ਕਮੈਂਟ ਸਹੀ ਤੇ 500 ਉਹਨੂੰ ਗਾਲ ਪਈ ਆ। ਉਹਦਾ ਕਾਰਨ ਹੈ ਜਿਹੜਾ ਸਹੀ ਬੰਦੇ ਨੇ ਉਹ ਸਮਝਦੇ ਨੇ ਕਿ ਇਹ ਇਸ ਨੇ ਗਲਤ ਕੀਤਾ, ਉਹਦਾ ਉਹਨੂੰ ਪਛਤਾਵਾ ਵੀ ਹੋਊਗਾ। ਜਿਵੇਂ ਸਰਕਾਰ ਬਣਨ ਦਾ ਪਛਤਾਵਾ ਲੋਕਾਂ ਨੂੰ, ਉਹ ਬਿੱਟੂ ਜੀ ਨੂੰ ਵੀ ਇਸ ਗੱਲ ਦਾ ਪਛਤਾਵਾ ਜਿਹੜਾ ਉਹ ਆਉਣ ਵਾਲੇ ਥੋੜੇ ਸਮੇਂ 'ਚ ਹੋ ਜਾਊਗਾ, ਉੱਥੇ ਉਹਦਾ ਕੁਝ ਨਹੀਂ ਬਣਨਾ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਜਿੱਤਦੇ ਨਹੀਂ ਜੇ ਐਮਪੀ ਦੀ ਟਿਕਟ ਮਿਲਦੀ ਆ ਬੀਜੇਪੀ ਵੱਲੋਂ? ਹੋ ਸਕਦਾ ਉਹਨਾਂ ਨੇ ਤਾਂ ਇਹ ਸੋਚਿਆ ਹੋਵੇ ਕਿ ਵੀ ਜਿੱਤਾਂਗੇ ਜੀ, ਟਿਕਟ ਮਿਲ ਜਾਣੀ, ਐਮਪੀ ਬਣ ਕੇ ਜਾਵਾਂਗੇ।
ਬੰਦਾ ਹਰ ਇੱਕ ਸੋਚ ਕੇ ਇਹੀ ਜਾਂਦਾ ਜੀ ਵੀ ਮੈਂ ਜਿੱਤ ਜੂੰਗਾ, ਪਰ ਪੰਜਾਬ 'ਚ ਬੀਜੇਪੀ ਦਾ ਕੋਈ ਆਧਾਰ ਨਹੀਂ। ਬੀਜੇਪੀ ਇੱਥੇ ਮੁਕਾਬਲੇ 'ਚ ਹੈ ਨਹੀਂ।
ਇੱਥੇ ਕੋਈ ਮੁਕਾਬਲੇ 'ਚ ਨਹੀਂ। ਉਹਨਾਂ ਨੂੰ ਵੀ ਕੋਈ ਕੈਂਡੀਡੇਟ ਨਹੀਂ ਮਿਲ ਰਹੇ ਲੜਨ ਵਾਸਤੇ, ਉਹ ਵੀ ਉਧਾਰੇ ਮੰਗਦੇ ਆ। ਉੱਥੇ ਉਹਨਾਂ ਨੇ ਉਹ ਸੁਸ਼ੀਲ ਰਿੰਕੂ ਮੰਗ ਲਿਆ, ਇੱਥੇ ਉਹ ਬਿੱਟੂ ਨੂੰ ਲੈ ਗਏ, ਇੱਥੇ ਉਹ ਕੋਈ ਸੰਗਰੂਰ ਹੁਣ ਮੈਂ ਸੁਣਿਆ ਕਿਸੇ ਫਿਲਮੀ ਸਿਤਾਰੇ ਨੂੰ ਉਹਨੂੰ ਲੜਾਉਣ ਨੂੰ ਫਿਰਦੇ ਆ। ਜਿਹੜੇ ਉਹਨਾਂ ਦੇ ਲੀਡਰ ਆ ਉਹ ਭੱਜ ਰਹੇ ਆ, ਉਹ ਚੋਣ ਲੜਨ ਤੋਂ ਪੈਰ ਨਹੀਂ ਅੜਾ ਰਹੇ। ਜਿੱਥੇ ਕਾਂਗਰਸ ਪਾਰਟੀ 'ਚ ਟਿਕਟਾਂ ਲਈ ਮਾਰਾਮਾਰੀ ਹੋ ਰਹੀ ਆ ਕਿ ਮੈਨੂੰ ਦਿਓ, ਉੱਥੇ ਪੰਜਾਬ 'ਚ ਜਿਹੜੀ ਭਾਜਪਾ ਉਹਦੀ ਕੋਈ ਚੋਣ ਲੜਨ ਨੂੰ ਤਿਆਰ ਨਹੀਂ। ਉਹਦੇ ਕਾਰਨ ਇਹ ਆ ਕਿ ਪਹਿਲਾਂ ਸਾਡੇ 700 ਕਿਸਾਨ ਆ ਜਿਹੜੇ ਦਿੱਲੀ 'ਚ ਸ਼ਹੀਦ ਹੋਇਆ, ਇੱਕ ਜਿਹੜੇ ਬਿੱਲ ਅਸੀਂ ਵਾਪਸ ਕਰਾਤੇ, ਪਰ ਜਿਹੜੀਆਂ ਉੱਥੇ ਸਾਡੇ ਨਾਲ ਇਹਨਾਂ ਨੇ ਗੱਲਾਂ ਕੀਤੀਆਂ, MSP ਦੀ ਗਰੰਟੀ ਦੇਣ ਦਾ ਵਾਅਦਾ ਕਰਿਆ, ਹੋਰ ਜਿਹੜੀਆਂ ਇਹ ਕਿਸਾਨਾਂ ਤੇ ਜਿਹੜੇ ਪਰਚੇ ਹੋਏ ਸੀ ਉਹਨਾਂ ਨੂੰ ਵਾਪਸ ਲੈਣ ਦਾ ਵਾਅਦਾ ਕਰਿਆ, ਉਹ ਸਾਰਿਆਂ ਤੋਂ ਭੱਜ ਗਏ ਜੀ। ਹੁਣ ਸੈਕਿੰਡ ਅੰਦੋਲਨ ਫੇਰ ਸ਼ੁਰੂ ਹੈ, ਚੱਲ ਰਿਹਾ। ਤਾਂ ਉਸ ਕਰਕੇ ਜਿਹੜਾ ਪੰਜਾਬ ਆ ਇਹ ਕਿਸਾਨੀ ਸੂਬਾ, ਇੱਥੇ BJP ਲਈ ਕੁਝ ਨਹੀਂ ਰੱਖਿਆ। ਇਹ ਜਿਹੜੇ ਲੀਡਰ ਜਾ ਵੀ ਰਹੇ ਆ ਜਾਂ ਡਰ ਕੇ ਜਾ ਰਹੇ ਆ ਜਾਂ ਪੈਸੇ ਦੇ ਲਾਲਚ 'ਚ ਜਾ ਰਹੇ ਆ, ਇਹ ਤੁਸੀਂ ਦੇਖਿਓ ਥੋੜ੍ਹੇ ਸਮੇਂ 'ਚ ਹੀ ਇਹਨਾਂ ਨੂੰ ਇਸ ਗੱਲ ਦਾ ਬਹੁਤ ਪਛਤਾਵਾ ਹੋਣਾ, ਜੋ ਹੁੰਦਾ ਵੀ ਲੱਡੂ ਮੁੱਕ ਗਏ, ਜਰਾਨੇ ਟੁੱਟ ਗਏ, ਇਹ ਪੈਸੇ ਥੋੜ੍ਹੇ ਸਮੇਂ 'ਚ ਹੀ ਖਰਚ ਹੋ ਜਾਣੇ ਨੇ। ਇਹ ਫੇਰ ਇੱਧਰ ਉੱਧਰ ਝਾਕਣਗੇ ਕਿ ਸਾਨੂੰ ਤੁਸੀਂ ਲੈ ਲਓ, ਤੁਸੀਂ ਲੈ ਲਓ।
ਠੀਕ ਹੈ, ਬਿਲਕੁਲ। ਫਾਈਟ ਕਿਸ ਨਾਲ ਮੰਨਦੇ ਹੋ, ਕਿਸ ਪਾਰਟੀ ਦੀ ਕਿਸ ਪਾਰਟੀ ਨਾਲ ਫਾਈਟ ਆ? ਪੰਜਾਬ ਦੀ ਗੱਲ ਕਰਾਂ।
ਪੰਜਾਬ 'ਚ ਦੇਖੋ ਜੀ, ਜ਼ਿਆਦਾਤਰ ਜਿਹੜੇ ਸਰਵੇ ਆ ਵੈਸੇ ਉਹ ਸਰਕਾਰ ਦੇ ਪੱਖੀ ਗੱਲ ਕਰਦੇ ਹੁੰਦੇ ਆ। ਸਭ ਤੋਂ ਵੱਧ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੇ ਕਿਸੇ ਚੈਨਲਾਂ ਨੂੰ ਜਿਹੜਿਆਂ ਨੂੰ ਇਸ਼ਤਿਹਾਰ ਦਿੱਤੇ, ਰੱਜ ਕੇ ਪੈਸੇ ਦਿੱਤੇ, ਆਪਣੇ ਪੋਸਟਰ ਲਵਾਏ, ਹਰ ਰੋਜ਼ ਐਡਾਂ ਚਲਾਈਆਂ, ਜੇ ਉਹ ਚੈਨਲ ਅੱਜ ਕਾਂਗਰਸ ਨੂੰ ਪੰਜਾਬ 'ਚ 8 ਸੀਟਾਂ ਦੇ ਰਹੇ ਨੇ ਤਾਂ ਮੈਂ ਸਮਝਦਾ ਕਿ ਪੰਜਾਬ 'ਚ ਕਾਂਗਰਸ ਦੀ ਹਵਾ, ਅਸੀਂ 13 ਦੇ ਵਿੱਚੋਂ ਤਕਰੀਬਨ 10 ਸੀਟਾਂ ਜਿਹੜੀ ਜਿੱਤਣ ਦੀ ਉਹ ਸਮਰੱਥਾ ਰੱਖਦੇ ਹਾਂ ਤੇ ਰੱਬ ਸੁੱਖ ਰੱਖੇ ਜਿੱਤਾਂਗੇ ਵੀ।
ਫਾਈਟ ਤੁਹਾਡੀ ਆਮ ਆਦਮੀ ਪਾਰਟੀ ਨਾਲ?
ਦੇਖੋ, ਫਾਈਟ ਸਾਡੀ ਕਿਸੇ ਨਾਲ ਨਹੀਂ ਹੈਗੀ ਜੀ, ਅਲੱਗ-ਅਲੱਗ ਸਾਰੀਆਂ ਧਿਰਾਂ ਲੜ ਰਹੀਆਂ ਨੇ। ਅਕਾਲੀ ਦਲ ਆਪਣੀ ਅਲੱਗ ਲੜਾਈ ਲੜ ਰਿਹਾ, ਜਿਹੜੀ ਆਮ ਆਦਮੀ ਪਾਰਟੀ ਆ ਇਹਨੂੰ ਪਿੰਡਾਂ 'ਚ ਜਾਣਾ ਔਖਾ ਹੋਇਆ ਪਿਆ। ਤੁਸੀਂ ਇਹ ਲਾ ਲਓ 5 ਕੈਬਨਿਟ ਮੰਤਰੀਆਂ ਨੂੰ ਅੱਜ ਟਿਕਟ ਦਿੱਤੀ ਨੂੰ 15 ਦਿਨ ਹੋ ਗਏ। ਤੁਸੀਂ ਮੈਨੂੰ ਦੱਸੋ ਜੀ ਕਿੱਥੇ ਉਹਨਾਂ ਨੇ ਕਿਹੜੀਆਂ ਵੱਡੀਆਂ ਰੈਲੀਆਂ ਕਰ ਲਈਆਂ, ਕਿੱਥੇ ਉਹ ਕਿਹੜੇ ਪਿੰਡ 'ਚ ਜਾ ਕੇ ਪ੍ਰਚਾਰ, ਘਰ ਘਰ ਜਾ ਕੇ ਉਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ। ਉਹ ਹਜੇ ਦੂਸਰਿਆਂ ਕਣੀਓ ਦੇਖ ਰਹੇ ਆ, ਡਰ ਰਹੇ ਆ, ਕਿਉਂਕਿ ਕਹਿਣ ਨੂੰ ਕੁਛ ਨਹੀਂ ਉਹਨਾਂ ਕੋਲੇ। ਕਹਿਣ ਨੂੰ ਬੀਬੀਆਂ ਨੇ 1000 ਰੁਪਈਆ ਮੰਗਣਾ, ਨੌਜਵਾਨਾਂ ਨੇ ਨੌਕਰੀ ਮੰਗਣੀ ਆ, ਜਿਹੜਾ ਲਾ ਐਂਡ ਆਰਡਰ ਰੋਜ਼ ਇੱਥੇ ਕਤਲੋਗਾਰਤ ਹੋ ਰਹੀ ਆ, ਜਿਹੜੀਆਂ ਅੰਗਰੇਜ਼ਾਂ ਨੂੰ ਨੌਕਰੀਆਂ ਤੀਆਂ ਉਹ ਪੁੱਛਣੀਆਂ ਨੇ। ਤੋ ਇਹ ਸਵਾਲ ਹੈ, ਜਿਹੜੀ ਸੱਤਾਧਰ ਪਾਰਟੀ ਹੁੰਦੀ ਆ ਜਦੋਂ ਵਾਅਦੇ ਕਰਕੇ ਆਉਂਦੀ ਆ ਤਾਂ ਲੋਕ ਉਹਨੂੰ ਸਵਾਲ ਵੀ ਕਰਦੇ ਆ। ਇਹਨਾਂ ਕੋਲੇ ਉਸ ਗੱਲ ਦਾ ਜਵਾਬ ਹੈ ਨਹੀਂ। ਪੰਜਾਬ 'ਚ ਕਾਂਗਰਸ ਸਭ ਤੋਂ ਵੱਡੀ ਪਾਰਟੀ ਆ ਤੇ ਸਾਡਾ ਜਿਹੜਾ ਮੁਕਾਬਲਾ ਇਹਨਾਂ 'ਚ ਕਿਸੇ ਨਾਲ ਨਹੀਂ।
ਰੱਬ ਸੁੱਖ ਰੱਖੇ, ਬਹੁਤ ਵੱਡੀ ਲੀਡ ਨਾਲ ਪੰਜਾਬ ਦੀਆਂ ਵੀ, ਇਹ ਖਾਸ ਕਰਕੇ ਜਿਹੜੀ ਸੰਗਰੂਰ ਦੀ ਚੋਣ ਆ, ਇਹ ਵੀ ਕਾਂਗਰਸ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੂਗੀ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਕੰਦੋਲਾ, ਜਿਨ੍ਹਾਂ ਨੇ ਵੱਡਾ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਜੇ ਟੱਕਰ ਦੀ ਗੱਲ ਆਈਏ, ਟੱਕਰ ਕਿਸੇ ਨਾਲ ਨਹੀਂ, ਪਰ ਕਾਂਗਰਸ ਪਾਰਟੀ ਜਿਵੇਂ ਸਰਵੇ ਕਹਿ ਰਹੇ ਨੇ ਕਿ 8 ਸੀਟਾਂ ਤੇ ਜਿੱਤ ਦਰਜ ਕਰੇਗੀ। ਅਤੇ ਜਦੋਂ ਗੱਲਬਾਤ ਕਰੀਏ ਤਾਂ ਦੂਜੀਆਂ ਪਾਰਟੀਆਂ ਦੀ, ਆਮ ਆਦਮੀ ਪਾਰਟੀ ਤੇ ਵੀ ਤੰਜ ਕਸੇ ਨੇ ਕਿ ਪੰਜ ਕੈਬਨਿਟ ਮੰਤਰੀ ਲਿਆਉਣ ਦੀ ਕੀ ਜ਼ਰੂਰਤ ਸੀ, ਦੁਬਾਰਾ ਜਿਮਨੀ ਚੋਣਾਂ ਫੇਰ ਕਰਵਾਉਣੀਆਂ ਪੈਣੀਆਂ ਨੇ, ਕਿ ਬਹੁਤ ਵੱਡਾ ਇੱਕ ਵਜ਼ਨ ਪੈਂਦਾ ਸਰਕਾਰਾਂ ਤੇ। ਕਿਤੇ ਨਾ ਕਿਤੇ ਵੱਡੀ ਉਹਨਾਂ ਨੇ ਸਲਾਹ ਵੀ ਦਿੱਤੀ ਆ ਕਿ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਆਉਣ ਵਾਲੇ ਦਿਨਾਂ 'ਚ ਲਿਸਟ ਜਾਰੀ ਹੋਵੇਗੀ ਤੇ ਵਧੀਆ ਉਮੀਦਵਾਰ ਹੋਣਗੇ ਅਤੇ ਦਾਅਵਾ ਕਰਦੇ ਨੇ ਕਿ ਵੱਧ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪੰਜਾਬ ਦੀਆਂ ਪੈਣਗੀਆਂ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.